SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ, ਦੇਸ਼ ਦੁਨੀਆ ਦਾ ਹਾਲ ਚਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਟਹਿਣਾ ਸਾਹਿਬ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਕਹਿੰਦੇ ਵੀ Punjab ਦੇ ਵਿੱਚ ਇੱਕ ਵਾਰ ਫਿਰ ਤੋਂ ਹੁਣ ਚੋਣ ਹੋਣ ਜਾ ਰਹੀ ਹੈ ਤੇ ਇੱਕ ਵਾਰ ਫਿਰ ਤੋਂ ਉਹੀ ਸਾਰਾ ਕੁਝ ਦੁਹਰਾਇਆ ਜਾਏਗਾ, ਹਾਲਾ ਲਾਲਾ ਹੋਏਗੀ, ਲੋਕ ਵੀ ਜਿਹੜੇ ਨਾਅਰੇ ਲਾਉਣਗੇ, ਸਾਰੇ ਪਾਸੇ ਤਿਆਰੀਆਂ ਹੋਣਗੀਆਂ। Punjab 'ਚ ਖਾਲੀ ਲੋਕ ਸਭਾ ਸੀਟ ਤੇ ਚੋਣ ਦਾ ਐਲਾਨ ਹੋ ਗਿਆ ਜੀ।
ਬਿਲਕੁਲ ਜੀ, ਬਿਲਕੁਲ। ਦੇਖੋ, ਜਿਹੜੇ ਨਾ Punjab ਦੇ ਵਿੱਚ ਸੰਜੀਵ ਅਰੋੜਾ ਨਵੇਂ ਕੈਬਨਿਟ ਮੰਤਰੀ ਬਣੇ, ਲੁਧਿਆਣੇ ਪੱਛਮੀ ਤੋਂ ਜਿਹੜੇ ਵਿਧਾਇਕ ਬਣ ਕੇ ਮੰਤਰੀ ਬਣੇ ਆ, ਇਹ ਰਾਜ ਸਭਾ ਦੇ ਮੈਂਬਰ ਸੀ ਤੇ ਰਾਜ ਸਭਾ ਵਾਲੀ ਸੀਟ ਹੁਣ ਖਾਲੀ ਹੋ ਗਈ। ਜਾਂ ਤਾਂ ਉਹ ਵਿਧਾਨ ਸਭਾ ਦੇ ਮੈਂਬਰ ਰਹਿ ਸਕਦੇ ਸੀ ਜਾਂ ਰਾਜ ਸਭਾ ਦੇ ਮੈਂਬਰ ਰਹਿ ਸਕਦੇ ਸੀ। ਸੋ ਰਾਜ ਸਭਾ ਦੀ ਮੈਂਬਰੀ ਉਹਨਾਂ ਨੇ ਛੱਡਤੀ ਸੀ, ਉਹ ਵਿਧਾਇਕ ਬਣ ਗਏ। ਹੁਣ ਉਹਨਾਂ ਦੇ ਕੋਲੇ ਕਈ ਤਾਕਤਵਰ ਮਹਿਕਮੇ ਤੇ ਉਹ ਇਸ ਵੇਲੇ Punjab ਦੇ ਕੈਬਨਿਟ ਮੰਤਰੀ ਆ। ਸੋ ਹੁਣ ਪਤਾ ਲੱਗਾ ਜੀ ਕਿ ਇਹ ਜਿਹੜੀ ਸੀਟ ਹੈ, ਖਾਲੀ ਪਈ ਸੀਟ ਰਾਜ ਸਭਾ ਦੀ, ਇਹਦੇ ਲਈ ਪਤਾ ਲੱਗਾ ਜੀ ਕਿ ਹੁਣ ਚੋਣ ਦਾ ਐਲਾਨ ਹੋ ਗਿਆ, ਤਰੀਕ ਦਾ ਐਲਾਨ ਹੋ ਗਿਆ। 24 ਅਕਤੂਬਰ ਨੂੰ ਇੱਥੇ ਵੋਟਾਂ ਪੈਣਗੀਆਂ। ਇਹ ਤਾਂ ਨਹੀਂ ਵੀ ਪਿੰਡ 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 ਦੇ ਵਿੱਚ ਤਾਂ ਨਹੀਂ ਪੈਣੀਆਂ, ਮਤਲਬ ਲੋਕ ਸਭਾ ਦੇ ਵਿੱਚ ਪੈਣਗੀਆਂ, ਉੱਥੇ ਰਾਜ ਸਭਾ ਦੀ ਸੀਟ ਦੇ ਲਈ ਪੈਣਗੀਆਂ। ਅਗਲੀ ਗੱਲ ਇਹ ਵੀ ਨੋਟੀਫਿਕੇਸ਼ਨ ਦੇ ਮੁਤਾਬਕ VOTING ਤੇ ਗਿਣਤੀ 24 ਅਕਤੂਬਰ ਨੂੰ ਹੋਣੀ ਆ। ਜ਼ਿਮਨੀ ਚੋਣ ਆ ਜਿਹੜੀ ਇਹਦੇ ਲਈ ਨੋਟੀਫਿਕੇਸ਼ਨ 6 ਅਕਤੂਬਰ ਨੂੰ ਜਾਰੀ ਹੋ ਜਾਣਾ। ਨਾਮਜ਼ਦਗੀ ਦੀ ਆਖਰੀ ਤਰੀਕ 13 ਅਕਤੂਬਰ ਆ। 16 ਅਕਤੂਬਰ ਤੱਕ ਨਾਂ ਵਾਪਸ ਲਿਆ ਜਾ ਸਕਦਾ। 24 ਅਕਤੂਬਰ ਨੂੰ ਸਵੇਰੇ 9 ਵਜੇ ਤੋਂ ਲੈ ਕੇ ਤੇ ਸ਼ਾਮੀ 4 ਵਜੇ ਤੱਕ ਵੋਟਾਂ ਪੈਣੀਆਂ, ਉਸੇ ਦਿਨ ਹੀ ਨਤੀਜੇ ਐਲਾਨ ਦਿੱਤੇ ਜਾਣੇ ਆ। ਚੋਣ ਕਮਿਸ਼ਨ ਨੇ Punjab ਦੇ ਨਾਲ ਜੰਮੂ ਕਸ਼ਮੀਰ ਦੀਆਂ 4 ਸੀਟਾਂ ਤੇ ਜ਼ਿਮਨੀ ਚੋਣ ਕਰਾਉਣ ਦਾ ਐਲਾਨ ਕੀਤਾ। ਜੰਮੂ ਕਸ਼ਮੀਰ ਦੀਆਂ 4 ਰਾਜ ਸਭਾ ਸੀਟਾਂ ਜਿਹੜੀਆਂ, ਇਹਦੇ ਲਈ 24 ਅਕਤੂਬਰ ਨੂੰ ਵੋਟਾਂ ਪੈਣੀਆਂ, ਨਤੀਜੇ ਵੀ ਉਸ ਦਿਨ ਆ ਜਾਣੇ ਆ। ਇਹ ਸੀਟਾਂ 2021 ਤੋਂ ਖਾਲੀ ਹੈਗੀਆਂ। ਚੋਣ ਕਮਿਸ਼ਨ ਨੇ ਗੱਲ ਕਹੀ ਹੈ ਕਿ ਜੰਮੂ ਕਸ਼ਮੀਰ ਸੂਬੇ ਨੂੰ ਜੰਮੂ ਕਸ਼ਮੀਰ ਵਿਧਾਨ ਸਭਾ ਸਮੇਤ ਤੇ ਲਦਾਖ ਵਿਧਾਨ ਸਭਾ ਸੀਟ ਸਮੇਤ ਤੇ ਕੇਂਦਰੀ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਵੰਡਿਆ ਗਿਆ। ਦੂਜੀ ਮਹੱਤਵਪੂਰਨ ਗੱਲ ਇਹ ਹੈ ਵੀ ਇਹ ਉਹੀ ਸੀਟ ਆ ਲੁਧਿਆਣੇ ਵਾਲੀ ਜਿੱਥੇ ਬੜੀ ਵਾਰ ਚਰਚਾ ਚੱਲੀ ਵੀ ਕੇਜਰੀਵਾਲ ਹੋਰੀ ਆਪ ਜਾਣਗੇ ਜੀ ਰਾਜ ਸਭਾ ਦੇ ਵਿੱਚ। ਹਾਲਾਂਕਿ ਕੇਜਰੀਵਾਲ ਸਾਹਿਬ ਨੇ ਕੁਝ ਕੁ ਹਫ਼ਤੇ ਪਹਿਲਾਂ ਇਹ ਗੱਲ, ਕਈ ਮਹੀਨੇ ਪਹਿਲਾਂ ਹੀ ਇਹ ਗੱਲ ਕਹਿਤੀ ਸੀ ਕਿ ਮੈਂ ਰਾਜ ਸਭਾ ਦੇ ਵਿੱਚ ਨਹੀਂ ਜਾਣਾ, ਜ਼ਿਮਨੀ ਚੋਣ ਤੋਂ ਪਹਿਲਾਂ ਇਹ ਗੱਲ ਕਹਿਤੀ ਸੀ। ਹੁਣ ਇਸ ਗੱਲ ਦੇ ਅੰਦਾਜ਼ੇ ਵੱਡੇ ਹੋ ਗਏ ਆ ਵੀ ਇਸ ਥਾਂ ਤੋਂ ਮਨੀਸ਼ ਸਿਸੋਦੀਆ ਹੋਰੀਆਂ ਜਿਹੜੇ ਉਹ ਰਾਜ ਸਭਾ ਦੇ ਵਿੱਚ ਜਾਣਗੇ। ਕੀ ਇਹ ਸੱਚੀ ਜਾਣਗੇ ਜਾਂ ਨਹੀਂ, ਇਹ ਸਮੇਂ ਨੇ ਬਿਆਨ ਕਰਨਾ। ਪਰ ਇੰਨੀ ਗੱਲ ਜ਼ਰੂਰ ਆ ਵੀ ਜੇਕਰ ਮਨੀਸ਼ ਸਿਸੋਦੀਆ ਰਾਜ ਸਭਾ ਦੇ ਵਿੱਚ ਗਏ ਤਾਂ ਲੋਕਾਂ ਦੀ ਇਹ ਧਾਰਨਾ ਹੋਰ ਪੱਕੀ ਹੋ ਜਾਣੀ ਆ ਵੀ ਦਿੱਲੀ ਵਾਲੇ Punjab ਦੇ ਉੱਤੇ ਕਬਜ਼ਾ ਕਿਵੇਂ ਕਰ ਚੁੱਕੇ ਆ, ਦਿੱਲੀ ਵਾਲੇ Punjab ਦੀ ਕੱਲੀ ਕੱਲੀ ਗੱਲ ਦੇ ਉੱਤੇ ਹਾਵੀ ਕਿਵੇਂ ਆ, ਦਿੱਲੀ ਵਾਲਿਆਂ ਨੇ ਆਪਦੇ ਬੰਦੇ ਕਿੱਥੇ ਕਿੱਥੇ ਤੇ ਕਿਵੇਂ ਕਿਵੇਂ ਫਿੱਟ ਕਰ ਲਏ ਆ ਤੇ ਹਾਲੇ ਹੋਰ ਕਿਵੇਂ ਫਿੱਟ ਕਰਨ ਦੀ ਤਿਆਰੀ ਹੈਗੀ ਆ। ਸੋ ਵੇਹਨੇ ਭਾਈ ਕੀ ਬਣਦਾ, ਪਰ ਕੁੱਲ ਮਿਲਾ ਕੇ ਸੌ ਹੱਥ ਰੱਸਾ ਸਿਰੇ ਤੇ ਗੰਢ ਗੱਲ ਇਹ ਆ ਵੀ ਸਭ ਦਾ ਧਿਆਨ ਇਸ ਵੇਲੇ ਇਸ ਗੱਲ ਦੇ ਵੱਲ ਟਿਕਿਆ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਰਾਜ ਸਭਾ ਦੀ ਪੌੜੀ ਹੁਣ ਕੌਣ ਚੜ੍ਹਦਾ ਜੀ।
ਜੀ ਬਿਲਕੁਲ, ਇਹ ਹੁਣ ਸਮਾਂ ਤੈਅ ਕਰੂਗਾ ਜੀ। ਖੈਰ ਅੱਗੇ ਵਧਦੇ ਹਾਂ। ਉੱਧਰ ਟਹਿਣਾ ਸਾਹਿਬ, ਜਿਹੜੇ ਹੈਲਥ ਕਾਰਡ ਦਾ ਰੌਲਾ ਬਹੁਤ ਪਿਆ ਹੋਇਆ, ਹੈਲਥ ਸਕੀਮ ਦਾ ਰੌਲਾ ਬਹੁਤ ਪਿਆ ਹੈ, ਕਹਿੰਦੇ Punjab 'ਚ ਹਾਲੇ ਨਹੀਂ ਮਿਲਣਾ ਜੀ ਉਹਦਾ ਲਾਭ, ਇਹ ਕੀ ਚੱਕਰ ਹੈ ਪੂਰਾ?
ਬਿਲਕੁਲ ਜੀ ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਜੀ ਕਿ Punjab ਦੇ ਵਿੱਚ ਇਹਦਾ ਕੋਈ ਲਾਭ ਨਹੀਂ ਮਿਲਣਾਗਾ, ਹਾਲੇ ਇਹਦਾ ਕੋਈ ਲਾਭ ਨਹੀਂ ਮਿਲਣਾ। ਮੈਂ ਇਹ ਨਹੀਂ ਗੱਲ ਕਹਿੰਦਾ ਵੀ ਇਹਦਾ ਕਦੇ ਮਿਲਣਾ ਹੀ ਨਹੀਂਗਾ, ਪਰ ਇਹ ਜੀ ਹਾਲੇ ਇਹਦਾ ਕੋਈ ਲਾਭ ਨਹੀਂ ਮਿਲਣਾ। ਪਰ ਜਦੋਂ ਹਾਲੇ ਇਹਦਾ ਕੋਈ ਲਾਭ ਨਹੀਂ ਮਿਲਣਾ ਤੇ ਅਖਬਾਰਾਂ ਦੇ ਸਫੇ ਕਾਹਤੋਂ ਭਰਤੇ ਵੀ ਭਾਈ ਲਓ ਜੀ ਇਹ ਤਾਂ ਸ਼ੁਰੂਆਤ ਹੋ ਗਈ ਹੈ, ਇਹ Punjab ਸਰਕਾਰ ਹੀ ਕਰ ਸਕਦੀ ਹੈ। ਇੱਥੋਂ ਹੋਰ ਗੱਲ ਦਾ ਪਤਾ ਲੱਗਾ ਵੀ Punjab ਦੀ ਸਰਕਾਰ ਨੂੰ ਇਸ਼ਤਿਹਾਰਬਾਜ਼ੀ ਕਰਨ ਦੀ ਕਿੰਨੀ ਕਾਹਲੀ ਹੁੰਦੀ ਹੈ। ਉਹ ਬਸ ਆਪਦੀ ਕੱਲੀ ਕੱਲੀ ਗੱਲ ਇਸ਼ਤਿਹਾਰਬਾਜ਼ੀ ਦੇ ਵਿੱਚ ਹੀ ਲੱਗੀ ਪਈ ਹੈ। ਤੇ ਇਹ ਦੇਖੋ ਜੀ, ਹੁਣ ਇਹਨਾਂ ਦੇ ਮਹਿਕਮੇ ਦੇ ਵੱਲੋਂ, ਯਾਨੀ ਕਿ ਸਿਹਤ ਮਹਿਕਮੇ ਦੇ ਵੱਲੋਂ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਇਹ ਗੱਲ ਕਹੀ ਗਈ ਹੈ। ਉਹ ਕਹਿੰਦੇ ਜੀ 2 ਅਕਤੂਬਰ ਤੋਂ ਇਹ Punjab ਸਿਹਤ ਬੀਮਾ ਯੋਜਨਾ ਨਹੀਂ ਸ਼ੁਰੂ ਹੋ ਰਹੀ, ਇਹ ਜੀ ਦਸੰਬਰ ਦੇ ਮਹੀਨੇ 'ਚ ਸ਼ੁਰੂਆਤ ਕਰਾਂਗੇ। ਉਹ ਕਹਿੰਦੇ ਜੀ ਪੈਸੇ ਸਾਡੇ ਕੋਲੇ ਹੈਗੇ ਆ, ਫੰਡ ਹੈਗਾ, ਪਰ ਇਹਦੇ ਲਈ ਟੈਂਡਰ ਪ੍ਰਕਿਰਿਆ ਹੋਊਗੀ ਤੇ ਇਸ ਕਰਕੇ 2 ਅਕਤੂਬਰ ਦੀ ਥਾਂ ਦੇ ਉੱਤੇ ਦਸੰਬਰ ਮਹੀਨੇ 'ਚ ਇਹਦੀ ਸ਼ੁਰੂਆਤ ਹੋਊਗੀ। ਉੱਦਾਂ ਜਿਹੜੇ ਕਾਰਡ ਆ ਉਹ ਬਣਨ ਦਾ ਸਿਲਸਿਲਾ ਜਾਰੀ ਰਹੂਗਾ। ਸੋ ਇਹ 10 ਲੱਖ ਰੁਪਏ ਵਾਲੀ ਯੋਜਨਾ ਇਹ ਭਾਈ ਜੇਕਰ ਤੁਹਾਡੇ ਕੋਲੇ ਇਹ ਹੈਲਥ ਕਾਰਡ ਬਣਿਆ ਹੋਇਆ Punjab ਸਿਹਤ ਬੀਮਾ ਯੋਜਨਾ ਦਾ, ਤਾਂ 10 ਲੱਖ ਰੁਪਏ ਦੀ ਤੁਹਾਡੀ ਕੈਸ਼ਲੈਸ ਇਲਾਜ ਦੀ ਸਹੂਲਤ ਹੋਊਗੀ। ਸੋ ਇਹਦੇ ਉੱਤੇ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਕੀ ਆਉਂਦਾ। ਪਰ ਕੱਲ ਮੈਂ ਪਤਾ ਨਹੀਂ ਕਿਹਦਾ ਬਿਆਨ ਮੇਰੇ ਚੇਤੇ ਚੋਂ ਨਿਕਲ ਗਿਆ ਵੀ ਉਹਦਾ ਬਿਆਨ ਸੀ ਇੱਕ ਵਿਰੋਧੀ ਪਾਰਟੀ ਦੇ ਆਗੂ ਦਾ। ਉਹ ਕਹਿੰਦੇ ਵੀ ਦੇਖੋ ਜਿਨ੍ਹਾਂ ਦੇ, ਹਾਂ ਰਵਨੀਤ ਬਿੱਟੂ ਹੋਰਾਂ ਦਾ, ਉਹ ਕਹਿੰਦੇ ਵੀ ਆਮ ਆਦਮੀ ਪਾਰਟੀ 1100-1100 ਰੁਪਈਆ ਤਾਂ ਔਰਤਾਂ ਨੂੰ ਦੇ ਨਹੀਂ ਸਕੀ ਤੇ 10-10 ਲੱਖ ਰੁਪਈਏ ਦਾ ਇਲਾਜ ਕਿਵੇਂ ਕਰਵਾ ਦੇਣਗੇ? ਕਹਿੰਦੇ ਜੀ ਆਪਣੇ ਆਪ ਦੇ ਵਿੱਚ ਇਹ ਬੁਝਾਰਤ ਬਣੀ ਪਈ ਹੈ।
ਜੀ ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਪਤਾ ਨਹੀਂ ਕਿਉਂ ਸ਼ਰਾਰਤੀ ਅਨਸਰ ਨਹੀਂ ਹਟਦੇ ਜੀ, ਵਾਰ-ਵਾਰ ਵਾਰ-ਵਾਰ ਦਰਬਾਰ ਸਾਹਿਬ ਨੂੰ ਲੈ ਕੇ ਕਦੇ ਕੋਈ ਵੀਡੀਓ ਸਾਹਮਣੇ ਆ ਜਾਂਦੀ ਹੈ, ਕਦੇ ਕੋਈ ਵੀਡੀਓ ਸਾਹਮਣੇ ਆ ਜਾਂਦੀ ਹੈ। ਆ ਹੁਣ ਵੀ ਇੱਕ AI ਦੇ ਨਾਲ ਵੀਡੀਓ ਬਣਾਈ ਹੋਈ ਹੈ ਜਿਹੜੀ ਕਿ ਬਹੁਤ ਜ਼ਿਆਦਾ ਇਸ ਵੇਲੇ ਲੋਕਾਂ ਦੇ ਮਨਾਂ ਦੇ ਉੱਪਰ ਠੇਸ ਪਹੁੰਚਾ ਰਹੀ ਹੈ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਵੀ ਦਰਬਾਰ ਸਾਹਿਬ ਦੀ ਜਿਹੜੀ ਇਹ ਵੀਡੀਓ ਹੈ ਇਹ ਬਣਾਉਣ ਦੀ ਨਿੰਦਿਆ ਕੀਤੀ ਹੈ ਜੀ।
ਹਾਂ ਬਿਲਕੁਲ ਜੀ, ਉਹਨਾਂ ਨੇ ਨਿੰਦਿਆ ਕੀਤੀ ਹੈ, ਨਿੰਦਿਆ ਕਰਨੀ ਵੀ ਬਣਦੀ ਆ, ਕਿਉਂਕਿ ਜਿਹੜੇ ਇਹ ਊਚ ਜਿਹੀ ਕਿਸਮ ਦੇ ਲੋਕ ਆ ਇਹਨਾਂ ਦੇ ਵੱਲੋਂ ਆਹ ਕੁਝ ਕੀਤਾ ਜਾਂਦਾ ਤੇ ਸਾਨੂੰ ਇਸ ਗੱਲ ਤੇ ਹੈਰਾਨੀ ਹੁੰਦੀ ਹੈ ਵੀ ਇਹਨਾਂ ਦੇ ਲੱਛਣ ਕੀ ਕੀ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਇਹ ਖਬਰ ਆਈ ਆ, ਇਹ ਆਪਣੇ ਆਪ ਦੇ ਵਿੱਚ ਬੜੀ ਵੱਡੀ ਆ ਵੀ ਦਰਬਾਰ ਸਾਹਿਬ ਦੀ ਵੀ ਆਪਾਂ ਵੀਡੀਓ ਬਣਾ ਕੇ, ਵੀਡੀਓ ਵਿਗਾੜ ਕੇ ਪੇਸ਼ ਕਰਾਂਗੇ। ਇੱਥੇ ਪਤਾ ਲੱਗਾ ਜੀ ਕਿ ਦਰਬਾਰ ਸਾਹਿਬ ਦੀ AI ਦੇ ਰਾਹੀਂ ਕਿਸੇ ਸ਼ਰਾਰਤੀ ਨੇ ਵੀਡੀਓ ਬਣਾਈ, ਉਹ ਦਰਬਾਰ ਸਾਹਿਬ ਦੇ ਵਿੱਚ ਜੰਗਲੀ ਜਾਨਵਰ ਤੁਰੇ ਫਿਰਦੇ ਆ। ਹੁਣ ਇਸ ਗੱਲ ਦੇ ਉੱਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ, ਉਧਰ ਪਤਾ ਲੱਗਾ ਜੀ ਕਿ ਅਕਾਲ ਜਿਹੜੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਆ ਤੇ ਗਿਆਨੀ ਰਘਬੀਰ ਸਿੰਘ ਹੋਰਾਂ ਨੇ, ਇਹਨਾਂ ਸਾਰਿਆਂ ਨੇ ਇਸ ਸ਼ਰਾਰਤ ਦੀ ਨਿੰਦਿਆ ਕੀਤੀ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪੁਲਿਸ ਇਹਨਾਂ ਮਾਮਲਿਆਂ ਦੇ ਵਿੱਚ ਕਾਰਵਾਈ ਕਰੇ।
ਜਿਹੜੇ ਵੀ ਲੋਕ ਆਹ ਕੁਝ ਕਰਦੇ ਆ, ਇਹ ਕਿਸੇ ਵੀ ਕੀਮਤ ਦੇ ਉੱਤੇ ਬਖਸ਼ਣੇ ਨਹੀਂ ਚਾਹੀਦੇ, ਇਹਨਾਂ ਲੋਕਾਂ ਨੂੰ ਸਬਕ ਸਿਖਾਉਣਾ ਚਾਹੀਦਾ। ਤੇ ਕੱਲ ਵੀ ਧਾਮੀ ਸਾਹਿਬ ਨੇ ਗੱਲ ਕਹੀ ਸੀ, ਕਹਿੰਦੇ ਕਦੇ ਕੋਈ ਵੀਡੀਓ ਆ ਜਾਂਦੀ ਹੈ ਵੀ ਭਾਈ ਦਰਬਾਰ ਸਾਹਿਬ ਡਿੱਗਦਾ ਦਿਖਾ ਦਿੰਦੇ ਆ, ਢਹਿੰਦਾ ਦਿਖਾ ਦਿੰਦੇ ਆ, ਕਦੇ ਕੋਈ ਵੀਡੀਓ ਆ ਜਾਂਦੀ ਆ ਵੀ ਭਾਈ ਇਹਦੇ ਵਿੱਚ ਕੋਈ ਹੋਰ ਗਲਤ ਕੰਮ ਆ, ਤੇ ਕਦੇ ਕੋਈ ਈਮੇਲ ਆ ਜਾਂਦੀ ਵੀ ਭਾਈ ਦਰਬਾਰ ਸਾਹਿਬ ਨੂੰ ਅਸੀਂ RDX ਨਾਲ ਉਡਾ ਦੇਣਾ। ਸੋ ਕਹਿੰਦੇ ਜੀ ਅਸੀਂ ਇਸ ਗੱਲ ਦੇ ਉੱਤੇ ਹੈਰਾਨ ਆ, ਸਮੁੱਚੀ ਸਿੱਖ ਸੰਗਤ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਆਹ ਹੋਈ ਕੀ ਜਾਂਦਾ ਤੇ ਪੁਲਿਸ ਇਸ ਮਸਲੇ ਤੇ ਕੀ ਕਾਰਵਾਈ ਕਰਦੀ ਹੈ।
ਜੀ, ਤੇ ਟਹਿਣਾ ਸਾਹਿਬ, ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਹਿੰਦੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਕੰਮਾਂ ਦੀ ਸ਼ਲਾਘਾ ਵੀ ਬਹੁਤ ਕੀਤੀ ਹੈ ਜੀ।
ਹਾਂ ਬਿਲਕੁਲ ਜੀ, ਇਹ ਉਹਨਾਂ ਨੇ ਸ਼ਲਾਘਾ ਕੀਤੀ। ਦੇਖੋ ਗੱਲ ਫੇਰ ਆ ਗਈ ਵੀ ਕੋਈ ਬੰਦਾ ਇਹ ਵੀ ਗੱਲ ਕਹਿ ਸਕਦਾ ਲੈ ਇਹ ਹੁਣ ਆਪਣਿਆਂ ਦੀ ਸ਼ਲਾਘਾ ਕਰਨਗੇ। ਜਦੋਂ ਉਹ ਕੰਮ ਇਸ ਵੇਲੇ ਫਿਲਹਾਲ ਬੰਦਾ ਸ਼ਲਾਘਾ ਵਾਲਾ ਕਰ ਰਿਹਾ ਤੇ ਹੋਰ ਆਪਾਂ ਕੋਈ ਕਰਜ਼ਾ ਥੋੜ੍ਹੀ ਦੇਣਾ ਵੀ ਆਪਾਂ ਉਹਨਾਂ ਦੀ ਮਿੱਟੀ ਪੱਟੀ ਜਾਣੀ ਹੈ। ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕੱਲ ਪੱਤਰਕਾਰਾਂ ਨੂੰ ਇਹ ਗੱਲ ਕਹੀ ਆ ਵੀ ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਹੋਰੀ ਹੁਣ ਉਹਨਾਂ ਨੇ 500 ਜਿਹੜੇ ਟਰੱਕਾਂ ਦੇ ਟਰੱਕ ਭਰ ਕੇ ਤੇ ਫੌਗਿੰਗ ਮਸ਼ੀਨਾਂ ਦੇ ਭੇਜੇ ਆ, ਜਿਸ ਤਰੀਕੇ ਦੇ ਨਾਲ ਉਹ ਕਹਿੰਦੇ ਜੀ ਉਹਨਾਂ ਦੇ ਵੱਲੋਂ ਐਤਕੀ 1 ਲੱਖ ਏਕੜ ਦੇ ਲਈ ਤੇ ਕਿਸਾਨਾਂ ਨੂੰ ਕਣਕ ਦਾ ਬੀਜ ਦੇਣ ਦੀ ਐਲਾਨ ਕੀਤਾ ਹੈਗਾ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ। ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਹੁਣ ਤੱਕ ਸੈਂਕੜੇ ਟਰੱਕ ਚਾਰੇ ਦੇ, ਪਸ਼ੂਆਂ ਦੇ ਅਚਾਰ ਦੇ ਤੇ ਤੂੜੀ ਦੇ ਭੇਜੇ ਗਏ ਆ। ਉਹ ਕਹਿੰਦੇ ਜੀ ਅਸੀਂ ਸੁਖਬੀਰ ਸਿੰਘ ਬਾਦਲ ਦੀ ਸ਼ਲਾਘਾ ਕਰਦੇ ਹਾਂ, ਉਹਨਾਂ ਨੇ ਸੋਹਣਾ ਕੰਮ ਕੀਤਾ, ਉਹਨਾਂ ਨੇ ਵਧੀਆ ਕੰਮ ਕੀਤਾ। ਸੋ ਦੇਖੋ ਜਿਹੜਾ ਕੰਮ ਵਧੀਆ ਉਹ ਤਾਂ ਵਧੀਆ ਮੰਨਿਆ ਹੀ ਜਾਣਾ, ਉਹ ਕਿਸੇ ਨੂੰ ਪਸੰਦ ਹੈ ਨਹੀਂ ਪਸੰਦ ਹੈ ਇਹ ਬਾਅਦ ਦੀਆਂ ਗੱਲਾਂ, ਪਰ ਇਹ ਕੰਮ ਉਹਨਾਂ ਨੇ ਕੀਤਾ ਹੀ ਐਤਕੀ ਵਧੀਆ। ਤੇ ਬਾਕੀ ਗੱਲ ਇਹ ਵੀ ਇਹ ਵੋਟਾਂ ਦੇ ਵਿੱਚ ਕਿੰਨਾ ਕੁ ਅਸਰ ਪੈਂਦਾ, ਇਹਨਾਂ ਗੱਲਾਂ ਦੇ ਕਰਕੇ, ਇਹਨਾਂ ਕੰਮਾਂ ਦੇ ਕਰਕੇ ਵੋਟਾਂ ਕਿੰਨੀਆਂ ਕੁ ਵੱਧ ਜਾਂਦੀਆਂ, ਕਿੰਨੀਆਂ ਕੁ ਵੋਟਾਂ ਪੈ ਜਾਂਦੀਆਂ, ਸੋ ਇਹ ਸਮਾਂ ਦੱਸੂਗਾ ਜਾਂ ਨਹੀਂ ਵੀ ਪੈਂਦੀਆਂ ਇਹ ਵੀ ਸਮਾਂ ਦੱਸ ਦੂਗਾ। ਪਰ ਕੰਮ ਸਭ ਨੂੰ ਹੀ ਕਰਨਾ ਚਾਹੀਦਾ। ਇਸ ਵੇਲੇ ਜਿਹੜੇ ਲੋਕ ਇਕੱਲੇ ਵਿਚਾਰ ਕਰ ਰਹੇ ਆ, ਸਿਰਫ ਵਿਚਾਰ ਵੀ ਨਹੀਂ ਨਹੀਂ ਉਹ ਬੰਦਾ ਗਲਤ ਹੈ, ਉਹ ਬੰਦਾ ਇਹ ਹੈ, ਉਹਨਾਂ ਨੂੰ ਵੀ ਬੇਨਤੀ ਹੈ ਜੀ ਕਿ ਉਹ ਵੱਧ ਤੋਂ ਵੱਧ ਕੰਮ ਕਰਨ, ਉਹ ਇਸ ਵੇਲੇ ਲੋਕਾਂ ਦੇ ਕੰਮ ਆਉਣ। ਸਮੇਂ ਦੀ ਜ਼ਰੂਰਤ ਇਹ ਆ ਵੀ ਇਸ ਵੇਲੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਬਹੁਤ ਸਾਰੀਆਂ ਜ਼ਰੂਰਤਾਂ, ਉਹਨਾਂ ਦੀਆਂ ਜ਼ਰੂਰਤਾਂ ਦੀ ਪੂਰਤੀ ਕੀਤੀ ਜਾਵੇ। ਜਿਹੜੇ ਵੀ ਲੋਕ ਜ਼ਰੂਰਤਾਂ ਦੀ ਪੂਰਤੀ ਕਰਦੇ ਆ ਉਹ ਚੋਣਾਂ ਦੇ ਵਿੱਚ ਵੀ ਖੜ ਜਾਣ, ਉਹਨਾਂ ਨੂੰ ਵੋਟਾਂ ਵੀ ਪੈ ਜਾਣ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਜਿਹੜੇ ਘਰ ਬੈਠੇ ਆ ਉਹਨਾਂ ਨੂੰ ਥੋੜਾ ਜਿਹਾ ਇਤਰਾਜ਼ ਹੋ ਸਕਦਾ, ਪਰ ਉੱਦਾਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ।
ਜੀ, ਤੇ ਟਹਿਣਾ ਸਾਹਿਬ, ਸਾਧੂ ਸਿੰਘ ਧਰਮਸੋਤ ਹੋਰਾਂ ਦਾ ਨਾਂ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਹੈ ਜੀ। Punjab ਕੈਬਨਿਟ ਵੱਲੋਂ ਧਰਮਸੋਤ ਖਿਲਾਫ ਭ੍ਰਿਸ਼ਟਾਚਾਰ ਦਾ ਕੇਸ ਚਲਾਉਣ ਦੀ ਪ੍ਰਵਾਨਗੀ ਹੋ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਜਦੋਂ ਕੋਈ ਵੀ ਸਾਬਕਾ ਮੰਤਰੀ ਹੋਵੇ, ਭਾਵੇਂ ਵਰਤਮਾਨ ਮੰਤਰੀ ਹੋਵੇ, ਜਿਹਦੇ ਉੱਤੇ ਕੇਸ ਚਲਾਉਣਾ ਹੋਵੇ ਨਾ ਭ੍ਰਿਸ਼ਟਾਚਾਰ ਦਾ, ਉਹਦੇ ਲਈ ਪਹਿਲਾਂ ਕੈਬਨਿਟ ਦੀ ਪ੍ਰਵਾਨਗੀ ਲਈ ਜਾਂਦੀ ਹੈ ਤੇ ਉਸ ਤੋਂ ਬਾਅਦ ਰਾਜਪਾਲ ਨੂੰ ਭੇਜੀ ਜਾਂਦੀ ਹੈ ਫਾਈਲ, ਤੇ ਫਿਰ ਰਾਜਪਾਲ ਦੀ ਮੋਹਰ ਲੱਗਣ ਤੋਂ ਬਾਅਦ ਹੀ ਉਸ ਮਾਮਲੇ ਦੇ ਵਿੱਚ ਕੋਈ ਅੱਗੇ ਕਾਰਵਾਈ ਹੁੰਦੀ ਹੈ। ਹੁਣ ਇਹ ਸਾਧੂ ਸਿੰਘ ਧਰਮਸੋਤ ਕਾਂਗਰਸ ਦੀ ਸਰਕਾਰ ਦੇ ਵਿੱਚ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਸੀਗੇ ਜੀ Punjab ਦੇ ਜੰਗਲਾਤ ਮਹਿਕਮੇ ਦੇ ਮੰਤਰੀ। ਉਹਨਾਂ ਦੇ ਵੱਲੋਂ ਫਿਰ ਕੁਝ ਕੁ ਤਰ੍ਹਾਂ ਦੇ ਕੋਈ ਭ੍ਰਿਸ਼ਟਾਚਾਰ ਕੀਤੇ ਗਏ ਸੀ, ਬੂਟੇ ਲਾਉਣ ਦੇ ਵਿੱਚ, ਕਈ ਹੋਰ ਪਟਾਉਣ ਦੇ ਵਿੱਚ ਕਈ ਕੁਝ ਹੋਇਆ ਸੀਗਾ, ਜਿਵੇਂ ਕਿ ਦੋਸ਼ ਲੱਗੇ ਆ, ਤੇ ਹੁਣ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਆ। ਹਾਲਾਂਕਿ ਵਿਜੀਲੈਂਸ ਨੇ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਸੀ, ਇਹ ਕਾਫੀ ਲੰਮਾ ਸਮਾਂ ਜੇਲ੍ਹ ਦੇ ਵਿੱਚ ਵੀ ਲਾ ਕੇ ਆਏ ਆ। ਪਰ ਜਿਹੜੀ ਤਾਜ਼ਾ ਜਾਣਕਾਰੀ ਹੈ ਜੀ ਕਿ ਲੰਘੇ ਕੱਲ੍ਹ ਜਿਹੜੀ ਕੈਬਨਿਟ ਦੀ ਮੀਟਿੰਗ ਹੋਈ ਆ, ਇਹਦੇ ਵਿੱਚ ਸਾਧੂ ਸਿੰਘ ਧਰਮਸੋਤ ਦੇ ਖਿਲਾਫ ਭ੍ਰਿਸ਼ਟਾਚਾਰ ਵਾਲਾ ਕੇਸ ਚਲਾਉਣ ਨੂੰ ਪ੍ਰਵਾਨਗੀ ਦਿੱਤੀ ਗਈ ਆ ਤੇ ਸਿਫਾਰਿਸ਼ ਕੀਤੀ ਗਈ ਹੈ ਰਾਜਪਾਲ ਸਾਹਿਬ ਨੂੰ ਕਿ ਉਹ ਵੀ ਪ੍ਰਵਾਨਗੀ ਦੇਣ ਤੇ ਇਸ ਕੇਸ ਨੂੰ ਚਲਾਇਆ ਜਾ ਸਕੇ। ਸੋ ਮਤਲਬ ਕਹਿਣ ਦਾ ਇਹ ਜੀ ਕਿ ਸਾਧੂ ਸਿੰਘ ਧਰਮਸੋਤ ਦੀਆਂ ਮੁਸ਼ਕਲਾਂ ਦੇ ਵਿੱਚ ਇੱਕਦਮ ਫੇਰ ਵਾਧਾ ਹੋ ਗਿਆ। ਇਹ ਹੁਣ ਵਾਧਾ ਕਿੱਥੇ ਜੇ ਜਾ ਕੇ ਮੁੱਕਦਾ, ਕਿੱਥੇ ਜਾ ਕੇ ਕਟੌਤੀ ਹੁੰਦੀ ਹੈ, ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ। ਪਰ ਇਉਂ ਲੱਗਦਾ ਵੀ ਭਾਈ ਇਹ ਸਾਧੂ ਸਿੰਘ ਧਰਮਸੋਤ ਦਾ ਤੇ ਕੁਝ ਕੁ ਹੋਰ ਜਿਹੜੇ ਕਾਂਗਰਸ ਦੇ ਸਾਬਕਾ ਮੰਤਰੀ ਆ, ਉਹਨਾਂ ਦਾ ਖਹਿੜਾ ਹਾਲੇ ਛੁੱਟਣਾ ਨਹੀਂ ਹੈ।
ਜੀ ਟਹਿਣਾ ਸਾਹਿਬ, Punjab ਦੇ ਵੱਖ-ਵੱਖ ਕਹਿ ਲਓ ਜ਼ਿਲ੍ਹਿਆਂ ਦੇ ਵਿੱਚ ਜਾਂ ਕਈ ਪਿੰਡਾਂ ਦੇ ਵਿੱਚ, ਆਪਾਂ ਪਿੰਡਾਂ ਦੀ ਗੱਲ ਕਰਦੇ ਹਾਂ, ਕਈ ਪਿੰਡਾਂ ਦੇ ਵਿੱਚੋਂ ਪ੍ਰਵਾਸੀਆਂ ਨੂੰ ਭਜਾਉਣ ਦੀ ਜਿਹੜੀ ਗੱਲ ਹੋ ਰਹੀ ਹੈ, ਮਤੇ ਪੈ ਰਹੇ ਨੇ, ਬਹੁਤ ਸਾਰੀਆਂ ਚੀਜ਼ਾਂ ਵਾਪਰ ਰਹੀਆਂ ਨੇ। ਪਰ ਹੁਣ ਇੱਕ ਪਿੰਡ ਨੂੰ ਲੈ ਕੇ ਕਹਿੰਦੇ ਡੀਸੀ ਸਾਹਿਬ ਨੇ ਵੀ ਕਹਿ ਦਿੱਤਾ ਵੀ ਜਿਹੜਾ ਪ੍ਰਵਾਸੀਆਂ ਖਿਲਾਫ ਉਹਨਾਂ ਨੇ ਮਤਾ ਪਾਸ ਕੀਤਾ ਹੈ, ਇਹ ਗੈਰ ਕਾਨੂੰਨੀ ਹੈ।
ਬਿਲਕੁਲ ਜੀ ਬਿਲਕੁਲ, ਇਹ ਉਹਨਾਂ ਨੇ ਗੱਲ ਕਹੀ ਹੈ ਡੀਸੀ ਸਾਹਿਬ ਨੇ ਲੁਧਿਆਣੇ ਦੇ ਹਿਮਾਂਸ਼ੂ ਜੈਨ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪ੍ਰਵਾਸੀਆਂ ਦੇ ਖਿਲਾਫ ਜਿਹੜਾ ਮਤਾ ਪਾਸ ਕੀਤਾ ਗਿਆ ਜਾਂ ਵੱਖ-ਵੱਖ ਥਾਵਾਂ ਤੇ ਜਿਹੜੇ ਮਤੇ ਪਾਸ ਕੀਤੇ ਜਾ ਰਹੇ ਆ, ਇਹ ਤਰੀਕਾ ਗਲਤ ਹੈਗਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਆਪਾਂ ਇਸ ਤਰੀਕੇ ਦੇ ਮਤੇ ਜੇਕਰ ਪਾਸ ਕਰਦੇ ਤਾਂ ਗੈਰ ਕਾਨੂੰਨੀ ਆ, ਇਹ ਕੋਈ ਕਾਨੂੰਨੀ ਗੱਲ ਨਹੀਂ ਹੈਗੀ। ਉਹਦੇ ਪਿੱਛੇ ਵਜ੍ਹਾ ਕੀ ਹੈ, ਕਾਰਨ ਕੀ ਹੈ? ਕਿਉਂਕਿ ਇੱਥੇ Punjab ਦੇ ਵਿੱਚ ਵੱਖ-ਵੱਖ ਪੰਚਾਇਤਾਂ ਨੇ ਮਤੇ ਪਾਸ ਕੀਤੇ ਆ, ਉਹਦੇ ਵਿੱਚ ਕੁਝ ਕੁ ਪੰਚਾਇਤਾਂ ਨੇ ਵੀ ਗੱਲ ਕਹੀ ਆ ਕਿ ਇਹਨਾਂ ਲੋਕਾਂ ਨੂੰ ਅਸੀਂ ਪਿੰਡ ਦੇ ਵਿੱਚ ਰਹਿਣ ਨਹੀਂ ਦੇਣਾ, ਇਹਨਾਂ ਨੂੰ ਘਰ ਨਹੀਂ ਰਹਿਣ ਦੇਣਾ, ਘਰ ਨਹੀਂ ਇਹਨਾਂ ਦਾ ਹੋਣਾ ਚਾਹੀਦਾ, ਇਹ ਕਿਰਾਏ ਤੇ ਵੀ ਨਹੀਂ ਰੱਖਣੇ, ਇਹਨਾਂ ਨੂੰ ਹੱਟੀ ਤੇ ਕੰਮ ਵੀ ਨਹੀਂ ਕਰਨ ਦੇਣਾ, ਇਹਨਾਂ ਦੀ ਇਸ ਤਰੀਕੇ ਦੇ ਨਾਲ ਇਹ ਗਲਤ ਕੰਮ ਕਰਦੇ ਆ, ਜਿਹੜੀ ਵੈਰੀਫਿਕੇਸ਼ਨ ਨਹੀਂ ਹੈਗੀ, ਆਪਾਂ ਇਹ ਕਰਨਾ। ਹੁਣ ਕਈ ਥਾਵਾਂ ਦੇ ਉੱਤੇ ਇਹ ਗੱਲਾਂ ਹੋਰ ਤੱਤੀਆਂ ਭਾਰੀਆਂ ਹੋ ਗਈਆਂ। ਜਿਹੜੀ ਤਾਜ਼ਾ ਜਾਣਕਾਰੀ ਆਈ ਆ ਉਹ ਇਹ ਆ ਇਸ ਮਸਲੇ ਦੇ ਵਿੱਚ, ਤੇ ਤਾਜ਼ਾ ਜਾਣਕਾਰੀ ਇਹ ਜੀ ਕਿ ਜਿਹੜੀ ਕਟਾਣੀ ਕਲਾਂ ਦੀ ਪੰਚਾਇਤ ਆ, ਉਹਨੇ ਕਿਹਾ ਜੀ ਕਿ ਜੇਕਰ 15 ਅਕਤੂਬਰ ਤੱਕ ਕਿਸੇ ਪ੍ਰਵਾਸੀ ਨੂੰ ਨਾ ਇਹ ਛੱਡਿਆ ਉਹਨੇ ਆਪਣਾ ਟਿਕਾਣਾ ਪਿੰਡ ਦੇ ਵਿੱਚ, ਜਿਹੜਾ ਕਿਰਾਏ ਕਰੂਏ ਤੇ ਵੀ ਰਹਿੰਦਾ, ਤੇ ਉਹਦੇ ਖਿਲਾਫ ਅਸੀਂ ਬਣਦੀ ਸਰਦੀ ਕਾਰਵਾਈ ਕਰਾਂਗੇ। ਤੇ ਬਾਕੀ ਕੁਝ ਕੁ ਹੋਰ ਵੀ ਚਲੋ ਮਹੱਤਵਪੂਰਨ ਮਤੇ ਪਾਸ ਹੋਏ ਆ, ਪਰ 100 ਹੱਥ ਰੱਸਾ ਸਿਰੇ ਤੇ ਗੰਢ। ਡੀਸੀ ਸਾਹਿਬ ਨੇ ਗੱਲ ਕਹਿੰਦੇ ਵੀ ਭਾਈ ਇਹ ਤਰੀਕਾ ਗਲਤ ਆ, ਇਉਂ ਆਪਾਂ ਕਿਸੇ ਨੂੰ ਕੱਢ ਨਹੀਂ ਸਕਦੇ, ਇੱਦਾਂ ਨਹੀਂ ਹੋਣਾ ਚਾਹੀਦਾ। ਹੁਣ ਮੈਂ ਕੱਲ੍ਹ ਵੀ ਇੱਕ ਥਾਂ ਦੇ ਉੱਤੇ ਬੇਨਤੀ ਕੀਤੀ ਸੀ, ਮੈਂ ਕਿਹਾ ਦੇਖੋ ਇਹਨਾਂ ਨੂੰ ਕੱਢ ਦੇਣਾ ਚਾਹੀਦਾ, ਮੈਂ ਨਹੀਂ ਕਹਿੰਦਾ ਵੀ ਨਹੀਂ ਕੱਢਣਾ ਚਾਹੀਦਾ, ਪਰ ਮਤੇ ਆਪਾਂ ਨੂੰ ਇਹ ਵੀ ਪਾਸ ਕਰਨੇ ਚਾਹੀਦੇ ਆ ਵੀ ਅਗਲੀ ਵਾਰੀ ਝੋਨਾ ਆਪਾਂ ਆਪ ਲਾਵਾਂਗੇ, ਸਾਨੂੰ ਇਹਨਾਂ ਦੀ ਕੋਈ ਜ਼ਰੂਰਤ ਨਹੀਂ ਆ। ਮਤੇ ਇਹ ਵੀ ਪਾਸ ਹੋਣੇ ਚਾਹੀਦੇ ਵੀ ਜਿਹੜੀ ਸਾਡੀ ਗੁਆਂਢ ਦੇ ਵਿੱਚ ਫੈਕਟਰੀ ਆ ਜਾਂ ਜਿਹੜਾ ਸਾਡਾ ਕੋਈ ਪਿੰਡ ਦੇ ਵਿੱਚ ਕੰਮ ਆ, ਉਹ ਹਰ ਕੰਮ ਦੇ ਲਈ ਅਸੀਂ ਆਪ ਹੀ ਸਾਰਾ ਕੁਝ ਕਰਿਆ ਕਰਾਂਗੇ, ਸਾਨੂੰ ਇਹਨਾਂ ਦੀ ਕੋਈ ਜ਼ਰੂਰਤ ਨਹੀਂ ਆ। ਮਤਿਆਂ ਦੇ ਵਿੱਚ ਕੱਲੀ ਕੱਲੀ ਗੱਲ ਹੋਣੀ ਚਾਹੀਦੀ ਆ। ਇਹ ਨਹੀਂ ਵੀ ਆਪਾਂ ਮਤਾ ਪਾਸ ਕਰਤਾ, ਬਾਅਦ ਦੇ ਵਿੱਚ ਫਿਰ ਟਰਾਲੀ ਭਰ ਕੇ ਪ੍ਰਵਾਸੀ ਮਜ਼ਦੂਰਾਂ ਦੀ ਤੁਰੇ ਫਿਰੀਏ। ਮਤਾ ਇਹ ਵੀ ਹੋਣਾ ਚਾਹੀਦਾ ਜੀ ਕਿ ਐਤਕੀ ਆਪਾਂ ਝੋਨਾ ਲਾਵਾਂਗੇ ਹੀ ਨਹੀਂ, ਜੇ ਝੋਨਾ ਲਾਇਆ ਤਾਂ ਸਾਨੂੰ ਇਹਨਾਂ ਦੀ ਲੋੜ ਪੈਣੀ ਹੀ ਨਹੀਂ, ਅਸੀਂ ਇਹਨਾਂ ਤੋਂ ਬਿਲਕੁਲ ਨਹੀਂ ਕੁਛ ਚਾਹੁੰਦੇ, ਸਾਨੂੰ ਇਹਨਾਂ ਦੀ ਕੋਈ ਵੀ ਜ਼ਰੂਰਤ ਨਹੀਂ ਆ। ਅਸੀਂ ਪਿੰਡ ਵਾਸੀ ਆਪਦੇ ਖੇਤ ਆਪ ਬੀਜਾਂਗੇ, ਆਪ ਵਾਢੀ ਕਰਾਂਗੇ, ਆਪ ਪਾਣੀ ਲਾਵਾਂਗੇ, ਆਪ ਸਪਰੇਅ ਕਰਾਂਗੇ, ਆਪ ਰੇਹ ਪਾਵਾਂਗੇ। ਸਾਨੂੰ ਆਹ ਵੀ ਮਤੇ ਪਾਸ ਹੋਣੇ ਚਾਹੀਦੇ ਵੀ ਭਾਈ ਕਿਸੇ ਨੂੰ ਬੁਲਾਓ ਹੀ ਨਾ, ਆਜੋ ਆਪਾਂ ਰਲ ਮਿਲ ਕੇ ਕੰਮ ਕਰਾਂਗੇ। ਸੋ ਇਹ ਵੀ ਸਮੇਂ ਦੀ ਲੋੜ ਆ, ਪਰ ਮੈਨੂੰ ਲੱਗਦਾ ਵੀ ਇਹ ਇੱਕ ਲਹਿਰ ਜਿਹੜੀ ਸੋਸ਼ਲ ਮੀਡੀਆ ਦੀ ਲਹਿਰ ਹੁੰਦੀ ਹੈ ਨਾ, ਇਹ ਵੱਖਰੀ ਗੱਲ ਹੁੰਦੀ ਹੈ, ਪ੍ਰੈਕਟੀਕਲ ਗੱਲਾਂ ਵੱਖਰੀਆਂ ਹੁੰਦੀਆਂ। ਮੈਂ ਕੱਲ੍ਹ ਵੀ ਤੁਹਾਨੂੰ ਦੱਸਿਆ ਸੀਗਾ ਵੀ ਸਾਡਾ ਇੱਕ ਜਾਣਕਾਰ ਆ, ਉਹਨਾਂ ਦੀ ਛੱਤ ਚੋਣ ਲੱਗ ਪਈ, ਮੀਂਹ ਬਹੁਤ ਪਏ ਕਰਕੇ। ਉਹਨੇ ਪ੍ਰਵਾਸੀ ਮਜ਼ਦੂਰ ਨਾਲ, ਕਿਉਂਕਿ ਹੁਣ ਸ਼ਹਿਰਾਂ ਦੇ ਵਿੱਚ ਕਿਹੜੇ ਖਾਨਦਾਨੀ ਮਿਸਤਰੀ ਲੱਭਣੇ ਵੀ ਭਾਈ ਪੀੜ੍ਹੀ ਦਰ ਪੀੜ੍ਹੀ ਕੰਮ ਕਰਦੇ ਆ। ਅੱਜ ਕੱਲ੍ਹ ਤਾਂ ਇਹ ਆ ਵੀ 4 ਮਹੀਨੇ 6 ਮਹੀਨੇ ਲਾਏ ਕਿਸੇ ਮਿਸਤਰੀ ਨਾਲ ਤੇ ਪ੍ਰਵਾਸੀ ਮਜ਼ਦੂਰ ਆਪਦੀ ਕਰੰਡੀ ਤੇਸਾ ਚੱਕ ਲੈਂਦਾ, ਉਹ ਕਹਿੰਦਾ ਜੀ ਮੈਂ ਵੀ ਮਿਸਤਰੀ ਆ। ਤੇ ਸ਼ਹਿਰਾਂ ਦੇ ਵਿੱਚ ਤੁਹਾਨੂੰ ਇਦਾਂ ਹੀ ਲੱਭਦੇ ਆ। ਪਿੰਡਾਂ ਦੇ ਵਿੱਚ ਚਲੋ ਪਤਾ ਹੁੰਦਾ ਵੀ ਇਹ ਜਾਗਰ ਕਾ ਮੁੰਡਾ ਯਾਰ ਆਹ ਕੰਮ ਕਰਦਾ, ਉਹ ਜੀ ਫਲਾਣਿਆਂ ਦੀ ਜਿਹੜੀ ਆ ਪੀੜ੍ਹੀ ਇਸ ਕੰਮ 'ਚ ਹੈਗੀ ਆ। ਪਰ ਗੱਲ ਇਹ ਜੀ ਕਿ ਉਹਨੇ ਗੱਲ ਕੀਤੀ, ਉਹ ਕਹਿੰਦਾ ਜੀ 20,000 ਰੁਪਇਆ ਲਾਊਂਗਾ, ਅੱਜ ਤੋਂ ਮਹੀਨਾ ਪਹਿਲਾਂ। ਹੁਣ ਉਹਨੇ ਕਿਹਾ ਜੀ ਮੀਂਹ ਹਟ ਗਿਆ, ਮੌਸਮ ਸਾਫ਼ ਆ, ਆ ਕੇ ਜਿਹੜੀ ਛੱਤ ਆ ਨਾ ਉਹਦਾ ਕੰਮ ਕਰ ਦਿਓ। ਕਹਿੰਦਾ ਜੀ ਅਬ 30,000 ਰੁਪਏ ਲੱਗੇਗਾ। ਉਹ ਕਹਿੰਦਾ ਕਿਉਂ? ਕਹਿੰਦਾ ਜੀ अब तो सारी लेबर चली गई ना, अब लेबर भाग गई है यहाँ से, जो Punjab में माहौल बना है ना उसके लिए लेबर की बहुत शॉर्टेज चलती है, अब 30,000 रुपए लगेगा। ਹੁਣ ਤੁਸੀਂ ਸੋਚ ਕੇ ਦੇਖੋ ਵੀ ਨੁਕਸਾਨ ਕਿਹਦਾ ਹੋਇਆ, ਨੁਕਸਾਨ Punjabi ਦਾ ਹੋਇਆ ਕਿ ਪ੍ਰਵਾਸੀ ਦਾ ਹੋਇਆ? ਸੋ ਆਪਾਂ ਨੂੰ ਹਰ ਗੱਲ ਦੇ ਵੱਲ ਗੁਣਾ ਘਟਾਓ ਕਰਕੇ ਦੇਖਣੀ ਪਊਗੀ ਵੀ ਕਿਹੜੀ ਗੱਲ ਦੇ ਵਿੱਚੋਂ ਫਾਇਦਾ, ਕਿਹੜੀ ਗੱਲ ਦੇ ਵਿੱਚੋਂ ਨੁਕਸਾਨ ਆ, ਕਿਹੜੀ ਗੱਲ ਦੇ ਦੂਰਰਸੀ ਨਤੀਜੇ ਕੀ ਨਿਕਲਦੇ ਤੇ ਕਿਹੜੀ ਦੇ ਕਿਹੜੇ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਵਿਧਾਇਕ ਲਾਲਪੁਰਾ ਸਜ਼ਾ ਦੇ ਖਿਲਾਫ ਹਾਈ ਕੋਰਟ ਪਹੁੰਚੇ ਨੇ ਜੀ।
ਬਿਲਕੁਲ ਜੀ, ਆਪਾਂ ਇੱਕ ਦਿਨ ਅੱਗੇ ਵੀ SadeAala radio ਤੇ ਗੱਲ ਕੀਤੀ ਸੀ ਵੀ ਲਾਲਪੁਰਾ ਸਾਹਿਬ ਦੇ ਕੋਲੇ ਇੱਕੋ ਹੀ ਰਾਹ ਬਚਦਾ, ਉਹ ਹੈਗਾ ਜੀ ਹਾਈ ਕੋਰਟ ਦਾ। ਜਦੋਂ ਕਿਸੇ ਵੀ ਵਿਧਾਇਕ ਨੂੰ, ਜਦੋਂ ਕਿਸੇ ਵੀ ਮੰਤਰੀ ਨੂੰ ਕੋਈ ਸਜ਼ਾ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਦੀ ਜੇਕਰ 2 ਸਾਲ ਜਾਂ 2 ਸਾਲ ਤੋਂ ਵੱਧ ਦੀ ਸਜ਼ਾ ਹੋਵੇ ਤੇ ਫਿਰ ਭਾਈ ਇੱਕੋ ਹੀ ਗੱਲ ਹੁੰਦੀ ਜੀ ਕਿ ਉਹ ਹਾਈ ਕੋਰਟ ਜਾਵੇ, ਉਤਲੀ ਅਦਾਲਤ ਦੇ ਵਿੱਚ ਜਾਵੇ। ਜੇ ਮੰਨ ਲਓ ਉਤਲੀ ਅਦਾਲਤ ਉਹਦੇ ਪੱਖ ਦੇ ਵਿੱਚ ਫੈਸਲਾ ਕਰ ਦੇਵੇ ਤੇ ਫਿਰ ਭਾਈ ਉਹਨੂੰ ਥੋੜਾ ਜਿਹਾ ਲਾਭ ਹੋ ਜਾਂਦਾ। ਲਾਭ ਉਹਨੂੰ ਇਹ ਹੋ ਜਾਂਦਾ ਕਿ ਉਹਦੀ ਵਿਧਾਇਕੀ, ਉਹਦੀ ਮੈਂਬਰ ਪਾਰਲੀਮੈਂਟ ਵਾਲੀ ਸੀਟ ਬਚੀ ਰਹਿੰਦੀ ਹੈ। ਪਰ ਜੇ ਉਤਲੀ ਅਦਾਲਤ ਵੀ ਫੈਸਲਾ ਉਹਦੇ ਖਿਲਾਫ ਹੀ ਕਰ ਦੇਵੇ ਤੇ ਹੇਠਲੀ ਅਦਾਲਤ ਦੇ ਫੈਸਲੇ ਨੂੰ ਬਰਕਰਾਰ ਰੱਖੇ ਤੇ ਫਿਰ ਭਾਈ ਉਹਦੀ ਸੀਟ ਗਈ। ਹੁਣ ਉਵੇਂ ਹੀ ਆ, ਹੁਣ ਤੁਸੀਂ ਦੇਖੋ ਵੀ ਇੱਥੇ ਜਿਹੜੇ ਮਨਜਿੰਦਰ ਸਿੰਘ ਲਾਲਪੁਰਾ, ਇਹਨਾਂ ਨੂੰ ਸਜ਼ਾ ਸੁਣਾਤੀ 4 ਸਾਲ ਦੀ 2013 ਵਾਲੇ ਕੇਸ ਦੇ ਵਿੱਚ, ਤੇ ਹੁਣ ਉਸ ਤੋਂ ਬਾਅਦ ਕੀ ਹੋਇਆ ਜੀ ਕਿ ਇਹਨਾਂ ਨੂੰ ਜੇਲ੍ਹ 'ਚ ਭੇਜਤਾ। ਹੁਣ ਇਹਨਾਂ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਇਹਨਾਂ ਨੇ ਆਪਣੇ ਵਕੀਲਾਂ ਦੇ ਰਾਹੀਂ ਵੀ ਭਾਈ ਇਸ ਸਜ਼ਾ ਨੂੰ ਰੱਦ ਕੀਤਾ ਜਾਵੇ ਜਾਂ ਇਸ ਸਜ਼ਾ ਦੇ ਉੱਤੇ ਰੋਕ ਲਾਈ ਜਾਵੇ। ਹੁਣ ਵੇਖਦੇ ਕੀ ਬਣਦਾ, ਪਰ ਜੇ ਮੰਨ ਲਓ ਰੋਕ ਨਾ ਲੱਗੀ, ਜੇ ਮੰਨ ਲਓ ਕੁਝ ਵੀ ਨਾ ਹੋਇਆ ਇਸ ਮਾਮਲੇ ਦੇ ਉੱਤੇ, ਹਾਈ ਕੋਰਟ ਨੇ ਗੱਲ ਕਹਿਤਾ ਵੀ ਹੇਠਲੀ ਅਦਾਲਤ ਦਾ ਫੈਸਲਾ ਬਰਕਰਾਰ ਰੱਖਦੇ ਆ, ਤੇ ਇਹਦਾ ਮਤਲਬ ਇਹ ਹੈ ਜੀ ਕਿ ਇਹਨਾਂ ਦੀ ਵਿਧਾਇਕੀ ਗਈ। ਨਿਯਮ ਇਹ ਗੱਲ ਕਹਿੰਦੇ ਆ ਵੀ ਜੇਕਰ 2 ਸਾਲ ਤੋਂ ਵੱਧ ਦੀ ਸਜ਼ਾ ਕਿਸੇ ਨੂੰ ਹੋਵੇ, ਉਹ ਭਾਵੇਂ ਵਿਧਾਇਕ ਆ ਤੇ ਭਾਵੇਂ ਐਮਪੀ ਆ, ਉਹ ਕਿਸੇ ਵੀ ਕੇਸ ਦੇ ਵਿੱਚ ਸਜ਼ਾ ਹੋਵੇ, ਕਿਸੇ ਵੀ ਪਾਰਟੀ ਦਾ ਆਗੂ ਹੋਵੇ, ਉਹਦੀ ਉਹ ਸੀਟ ਗਈ, ਉਹ ਭਾਵੇਂ ਵਿਧਾਨ ਸਭਾ ਦੀ ਮੈਂਬਰੀ ਹੋਵੇ ਤੇ ਭਾਵੇਂ ਲੋਕ ਸਭਾ ਦੀ।
ਜੀ, ਤੇ ਟਹਿਣਾ ਸਾਹਿਬ, ਲੱਦਾਖ ਦੇ ਵਿੱਚ ਕਹਿੰਦੇ ਬੜੀ ਹਿੰਸਾ ਭੜਕੀ ਹੈ ਜੀ, ਹੁਣ ਤਾਈਂ ਕਈ ਮੌਤਾਂ ਹੋ ਗਈਆਂ ਨੇ ਤੇ ਕਈ ਲੋਕ ਜ਼ਖਮੀ ਹੋ ਗਏ ਨੇ ਜੀ, ਕਿਉਂ?
ਬਿਲਕੁਲ ਜੀ ਬਿਲਕੁਲ, ਇਹ ਬਹੁਤ ਹਿੰਸਾ ਭੜਕੀ ਹੈ ਜੀ ਉੱਥੇ। ਇਹ ਹਿੰਸਾ ਦੀਆਂ ਖਬਰਾਂ ਬਹੁਤ ਸਾਰੀਆਂ ਆਈਆਂ ਹੁਣ ਤੱਕ। ਇਹ ਹਿੰਸਾ ਭੜਕਣ ਦਾ ਕਾਰਨ ਅਸਲ ਦੇ ਵਿੱਚ ਇਹ ਆ ਵੀ ਉੱਥੋਂ ਦੇ ਲੋਕ, ਖਾਸ ਕਰਕੇ ਯੂਥ ਆ ਜਿਹੜਾ, ਉਹ ਚਾਹੁੰਦਾ ਜੀ ਕਿ ਲੱਦਾਖ ਨੂੰ ਪੂਰਨ ਰਾਜ ਦਾ ਦਰਜਾ ਮਿਲੇ। ਇਸੇ ਗੱਲ ਕਰਕੇ ਲੰਘੇ ਕੱਲ ਲੇਹ ਦੇ ਵਿੱਚ ਹਿੰਸਕ ਪ੍ਰਦਰਸ਼ਨ ਹੋਇਆ। ਇੱਥੇ ਬੀਜੇਪੀ ਦੇ ਦਫ਼ਤਰ ਨੂੰ ਅੱਗ ਲਾਤੀ ਆ, ਸੀਆਰਪੀਐਫ ਦੀਆਂ ਗੱਡੀਆਂ ਨੂੰ ਅੱਗ ਲਾਤੀ ਆ, ਮਾਹੌਲ ਬੜਾ ਹਿੰਸਕ ਬਣ ਗਿਆ ਸੀ। 15-18 ਦਿਨ ਤੋਂ ਇੱਥੇ ਇੱਕ ਨੌਜਵਾਨ ਸੋਨਮ ਵਾਂਗਚੁਕ ਇਹ ਹੜਤਾਲ ਦੇ ਉੱਤੇ ਬੈਠਾ ਇਹਨਾਂ ਮੰਗਾਂ ਨੂੰ ਲੈ ਕੇ ਵੀ ਇੱਕ ਤਾਂ ਨੌਕਰੀਆਂ ਦੇ ਵਿੱਚ ਸਥਾਨਕ ਲੋਕਾਂ ਨੂੰ ਪਹਿਲ ਮਿਲੇ, ਇੱਕ ਸਾਨੂੰ ਪੂਰਨ ਰਾਜ ਦਾ ਦਰਜਾ ਮਿਲੇ ਤੇ ਕੁਝ ਕੁ ਹੋਰ ਮੰਗਾਂ। ਤੇ ਉਹ ਹੁਣ ਉਸ ਨੌਜਵਾਨ ਨੇ ਜਿਹੜੀ ਉਹ ਸੋਨਮ ਵਾਂਗਚੁਕ ਨੇ ਤੇ ਹੜਤਾਲ ਜਿਹੜੀ ਆ ਵਾਪਸ ਲੈਣ ਦੇ ਲਈ ਐਲਾਨ ਕਰਤਾ ਤੇ ਜਿਹੜੀ ਉਹ ਭੁੱਖ ਹੜਤਾਲ ਆ ਜਿਹੜੀ ਵਾਪਸ ਲੈ ਲਈ ਆ ਤੇ ਨੌਜਵਾਨਾਂ ਨੂੰ ਸ਼ਾਂਤ ਰਹਿਣ ਦੇ ਲਈ ਗੱਲ ਕਹੀ ਆ। ਪਰ ਕੱਲ ਲੇਹ ਦੇ ਵਿੱਚ ਹਿੰਸਕ ਪ੍ਰਦਰਸ਼ਨ ਤੇ ਸਾੜ ਫੂਕ ਹੋਈ ਆ, 4 ਮੌਤਾਂ ਹੋ ਗਈਆਂ, 70 ਤੋਂ ਵੱਧ ਲੋਕ ਜ਼ਖਮੀ ਹੋਏ।
ਜੀ, ਤੇ Punjab ਦਾ ਮੌਸਮ ਕਿਵੇਂ ਹੈ ਜੀ?
Punjab ਦੇ ਵਿੱਚ ਮੌਸਮ ਆ ਜਿਹੜਾ ਜੀ ਗਰਮ ਆ। Punjab ਦੇ ਵਿੱਚ ਜਦੋਂ ਆਪਾਂ ਇਸ ਵੇਲੇ ਖਬਰਾਂ ਦੀ ਸਾਂਝ ਪਾ ਰਹੇ ਹਾਂ ਸਵੇਰੇ 10 ਵਜੇ, ਤੇ ਇਸ ਵੇਲੇ ਵੀ ਮੌਸਮ ਬਿਲਕੁਲ ਕਲੀਅਰ ਆ। Punjab ਦੇ ਵਿੱਚ ਮੀਂਹ ਕਣੀ ਦੀ ਕੋਈ ਵੀ ਸੰਭਾਵਨਾ ਨਹੀਂ ਆ। ਮੌਸਮ ਵਿਭਾਗ ਦਾ ਇਹ ਕਹਿਣਾ ਜੀ ਕਿ Punjab ਦੇ ਵਿੱਚ ਕੋਈ ਆਸ ਨਹੀਂ ਕਿ ਆਉਂਦੇ 48 ਘੰਟੇ 'ਚ 72 ਘੰਟਿਆਂ ਦੇ ਵਿੱਚ ਮੀਂਹ ਪਵੇ। Punjab ਦੇ ਵਿੱਚ ਮੌਸਮ ਕੱਲ ਵੀ ਗਰਮ ਤੇ ਖੁਸ਼ਕ ਰਿਹਾ, 36, 37, 37.5 ਡਿਗਰੀ ਤੱਕ Punjab ਦੇ ਵਿੱਚ ਟੈਂਪਰੇਚਰ ਆ। ਮੀਂਹ ਐਤਕੀ ਬਹੁਤ ਪੈ ਗਿਆ, ਹੁਣ ਮੀਂਹਾਂ ਦੀ ਲੋੜ ਵੀ ਨਹੀਂ ਹੈ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ।